ਜਰੋ ਜੀ ਉਹ ਬਾਦਸ਼ਾਹ ਬਾਜ਼ਾਰ ਗਿਆ ਤਾਂ ਉੱਥੇ ਉਹਨੇ ਇੱਕ ਔਰਤ ਪਸੰਦ ਆ ਗਈ ਹੂੰ ਉਹਨੇ ਆਪਣੇ ਸਪਾਈਆਂ ਨੂੰ ਪੁੱਛਿਆ ਕਿ ਆ ਬੁੱਢੀ ਜਿਹੜੀ ਹੈ ਕੌਣ ਹੈ ਉਹਨਾਂ ਨੇ ਕਿਹਾ ਸਾਡਾ ਫਲਾਣਾ ਫਲਾਣਾ ਜਿਹੜਾ ਗਵਰਨਰ ਹੈ ਨਾ ਇਹ ਉਹਦੀ ਬੀਵੀ ਹੈ ਹੂੰ ਉਹਨੇ ਕਿਹਾ ਠੀਕ ਹੋ ਗਿਆ ਉਹਨੇ ਉੱਥੇ ਆਪਣੇ ਬੰਦੇ ਨੂੰ ਕਿਹਾ ਕਿ ਇਸ ਗਵਰਨਰ ਨੂੰ ਜਿਹੜਾ ਨਾ ਇਹਨੂੰ ਕਤਲ ਕਰ ਦਿਓ ਵਿਆਹ ਕਰਨਾ ਚਾਹੁੰਦਾ ਸੀ ਉਹਦੇ ਨਾਲ ਉਹਨਾਂ ਨੇ ਉੱਥੇ ਉਹਨੂੰ ਕਤਲ ਕਰ ਰੜਿਆ ਹੂੰ ਬਾਦਸ਼ਾਹ ਨੇ ਉਹਦੇ ਨਾਲ ਵਿਆਹ ਕਰ ਲਿਆ ਬਾਦਸ਼ਾਹ ਦਾ ਨਾਂ ਕੀ ਏ ਉਹਦੀ ਬੀਬੀ ਦਾ ਨਾਂ ਕੀ ਉਹ ਮੈਂ ਅੱਗੇ ਦੱਸਣਾ ਤੁਹਾਨੂੰ ਇਨਸ਼ਾਅੱਲਾ ਸਟੋਰੀ ਦੇ ਵਿੱਚ ਤੇ ਦੂਸਰਾ ਮਿਹਰਬਾਨੀ ਆਵੇ ਤੇ ਸਾਡੀ ਵੀਡੀਓ ਨੂੰ ਜਿਹੜਾ ਨਾ ਤੁਸੀਂ ਦੇਖਦੇ ਹੋ ਤਾਂ ਫਾਲੋ ਲਾਜ਼ਮੀ ਕਰਿਆ ਕਰੋ ਔਰ ਅਸੀਂ YouTube ਚੈਨਲ ਵੀ ਉੱਪਰ ਲਿੰਕ ਕਰ ਦਿੱਤਾ ਹੈ ਤੇ ਮਿਹਰਬਾਨੀ ਕਰੋ ਉਹਨੂੰ ਵੀ ਫਾਲੋ ਕਰ ਲੋ 1 ਲੱਖ ਸਾਡਾ ਫਾਲੋਅਰ ਹੋ ਗਿਆ TikTok ਤੇ ਤੇ ਮਿਹਰਬਾਨੀ ਕਰੋ ਕਿ 1 ਲੱਖ ਫਾਲੋਅਰ ਜਿਹੜਾ ਨਾ ਉਹ YouTube ਤੇ ਆਣਾ ਚਾਹੀਦਾ ਜਿੱਦੋਂ ਅਸੀਂ ਵੀਡੀਓ ਰਿਕਾਰਡ ਕਰਨੇ ਉਹ ਸਾਰੀ ਸਟੋਰੀ ਉਹਦੇ ਵਿੱਚ ਆਉਂਦੀ ਹੈ ਕਹਾਣੀ ਨੂੰ ਅੱਗੇ ਚਲਾਣੇ ਆ ਬਾਦਸ਼ਾਹ ਦਾ ਨਾਂ ਹੁੰਦਾ ਜਹਾਂਗੀਰ ਤੋ ਜਿਸ ਕੁੜੀ ਦੇ ਨਾਲ ਉਹ ਵਿਆਹ ਕਰਦਾ ਉਹਦਾ ਨਾਂ ਹੁੰਦਾ ਨੂਰਜਹਾਂ ਨੂਰਜਹਾਂ ਦਾ ਪਹਿਲੇ ਸ਼ੋਹਰ ਦੇ ਵਿੱਚ ਇੱਕ ਬੇਟੀ ਹੁੰਦੀ ਹੈ ਉਹਦਾ ਨਾਂ ਹੁੰਦਾ ਬਾਨੋ ਲਾਹੌਰ ਦਾ ਜਿਹੜਾ ਬਾਨੋ ਬਾਜ਼ਾਰ ਹੈ ਇਹ ਉਹਦੇ ਨਾਂ ਤੇ ਹੀ ਜੀ ਕਿਸਾ ਮੋਤਸਰ ਕੇ ਉਹ ਜਹਾਂਗੀਰ ਦੇ ਚਾਰ ਬੇਟੇ ਪਹਿਲੇ ਹੁੰਦੇ ਨੇ ਇਹ ਜਿਹੜੀ ਇਹਨਾਂ ਨੂਰਜਹਾਂ ਇਹ ਹੁਣ ਚਾਹਦੀ ਹੈ ਕਿ ਮੇਰਾ ਮੇਰੀ ਜਿਹੜੀ ਬਾਨੋ ਹੈ ਨਾ ਇਹਦਾ ਵਿਆਹ ਜਿਹੜਾ ਹੈ ਨਾ ਬਾਦਸ਼ਾਹ ਦਾ ਜਿਹੜਾ 3 ਸੇ ਨੰਬਰ ਤੇ ਮੁੰਡਾ ਨੇ ਸ਼ਹਿਰੀਆਰ ਉਹਦੇ ਨਾਲ ਉਹਦਾ ਵਿਆਹ ਹੋਏ ਔਰ ਜਾਨਸ਼ੀਨ ਉਹੀ ਬਣੇ ਕਿਉਂਕਿ ਉਹ ਵਿਆਹ ਉਹਨੇ ਰਿਸ਼ਤਾ ਕੀਤਾ ਹੁੰਦਾ ਉਹਦੇ ਨਾਲ ਤੇ ਜਾਨਸ਼ੀਨ ਜਿਹੜਾ ਨਹੀਂ ਹੈ ਵਲੀ ਅਹਿਦ ਜਿਹਨੂੰ ਕਹੀ ਦਮ ਜਬ ਕਿ ਜਹਾਂਗੀਰ ਜਿਹੜਾ ਨਾ ਉਹ ਚਾਹੁੰਦਾ ਹੈ ਕਿ ਮੇਰੀ ਇਸ ਰਿਆਸਤ ਦਾ ਜਿਹੜਾ ਬਾਦਸ਼ਾਹ ਨ ਅਗਲਾ ਆਣ ਵਾਲਾ ਹਿੰਦੁਸਤਾਨ ਦਾ ਉਹ ਹਰਮ ਬਣੇ ਇੱਕ ਉਹਦੇ ਮੁੰਡੇ ਦਾ ਨਾ ਹਰਮ ਹੁੰਦਾ ਜਦਕਿ ਉਹਦੀ ਬੀਵੀ ਉਹਨੂੰ ਕਹਿੰਦੀ ਹੈ ਕਿ ਤੂੰ ਸ਼ਹਿਰੀਆਰ ਨੂੰ ਬਣਾ ਬਾਦਸ਼ਾਹ ਕਹਿੰਦਾ ਕਿ ਅਸੀਂ ਇਹਨਾਂ ਦਾ ਫੈਸਲਾ ਜਿਹੜਾ ਨਾ ਉਹ ਦਰਬਾਰ ਦੇ ਵਿੱਚ ਕਰਾਂਗੇ ਠੀਕ ਹੈ ਤੇ ਮੇਰੀ ਬੜੀ ਦਿਲ ਹਰਦਲ ਅਜ਼ੀਜ਼ بیوی ਹੈ ਲੇਕਿਨ ਇਹਦਾ ਫੈਸਲਾ ਜਿਹੜਾ ਨਾ ਉਹ ਅਸੀਂ ਦਰਬਾਰ ਦੇ ਵਿੱਚ ਕਰਾਂਗਾ ਚਾਰੋਂ ਬੇਟੇ ਹੋਣਗੇ ਮੈਂ ਸਵਾਲ ਕਰਾਂਗਾ ਜਿਹੜਾ ਜਵਾਬ ਸਹੀ ਦੇ ਦੇਗਾ ਨਾ ਉਹਨੂੰ ਜਿਹੜਾ ਨਾ ਅਸੀਂ ਇਸ ਰਿਆਸਤ ਦਾ ਵਲੀਅਤ ਬਣਾ ਦਾਂਗੇ ਦਰਬਾਰ ਲੱਗ ਜਾਂਦਾ ਦੁਨੀਆ ਆ ਜਾਂਦੀ ਹੈ ਚਾਰੋਂ ਬਾਦਸ਼ਾਹ ਦੇ ਮੁੰਡੇ ਵੀ ਆ ਜਾਂਦੇ ਨੇ ਜਹਾਂਗੀਰ ਦੇ ਜਹਾਂਗੀਰ ਉਹਨਾਂ ਨੂੰ ਕਹਿੰਦਾ ਵੀ ਸਵਾਲ ਲੈ ਵੇ ਕਿ ਅਗਰ ਮੈਂ ਤੁਹਾਨੂੰ ਇਹ ਰਿਆਸਤ ਦੇ ਦਵਾਂ ਹੁਕਮਰਾਨਾ ਦਾ ਬਣਾ ਦਵਾਂ ਤੇ ਤੁਸੀਂ ਇਸ ਰਿਆਸਤ ਨੂੰ ਕਿੰਜ ਰੱਖੋਗੇ ਪਹਿਲੇ ਨੂੰ ਪੁੱਛਦਾ ਉਹ ਕਹਿੰਦਾ ਕਿ ਮੈਨੂੰ ਅਗਰ ਤੁਸੀਂ ਵਲੀਅਤ ਬਣਾਉਂਦੇ ਹੋ ਇਸ ਬਾਦਸ਼ਾਹ ਦਾ ਸਰਬਰਾ ਤੇ ਮੈਂ ਇਹਨੂੰ ਇੱਕ ਮਾਂ ਦੀ ਤਰ੍ਹਾਂ ਰੱਖਾਂਗਾ ਜਿਵੇਂ ਮਾਂ ਹੁੰਦੀ ਹੈ ਫਿਰ ਦੂਸਰੇ ਨੂੰ ਪੁੱਛਦਾ ਤੂੰ ਦੱਸ ਬਈ ਉਹ ਵੀ ਕਹਿੰਦਾ ਜੀ ਜਿਵੇਂ ਮਾਂ ਹੁੰਦੀ ਹੈ ਫਿਰ ਤੀਸਰੇ ਨੂੰ ਪੁੱਛਦਾ ਉਹ ਵੀ ਕਹਿੰਦਾ ਮਾਂ ਹੁੰਦੀ ਜਿੰਨ ਮਾਲ ਰੱਖੀਦਾ ਜਦ ਚੌਥਾ ਹੁੰਦਾ ਨਾ ਹਰਮ ਜਦ ਨਾ ਹੋਰਮ ਹੁੰਦਾ ਹੂੰ ਉਹਨੂੰ ਪੁੱਛਦਾ ਕਿ ਤੂੰ